ਮੈਡਮ, Punjabi Industry ਗਰੋ ਕਰ ਰਹੀ ਦਿਨੋਂ ਦਿਨ ਤੇ ਅਸੀਂ ਵੀ ਉਸ ਇੰਡਸਟਰੀ ਦਾ ਥੋੜ੍ਹਾ ਜਿਹਾ ਹਿੱਸਾ ਬਣ ਗਏ। ਪਹਿਲਾ Song ਸੀ ਮੇਰਾ, ਮੈਂ ਲਿਖਿਆ, ਖੁਦ ਗਾਇਆ, ਬਾਈ ਨੇ ਮਿਊਜ਼ਿਕ ਕੀਤਾ। ਬੜਾ ਇੱਕ ਮਨ ਨੂੰ ਸਕੂਨ ਮਿਲਿਆ। ਤੁਸੀਂ ਫੀਲਿੰਗ ਸਮਝ ਸਕਦੇ ਹੋ, ਜਦੋਂ ਪਹਿਲਾ ਇੱਕ ਗਾਣਾ ਪਹਿਲਾਂ ਹੀ ਤੁਹਾਡਾ ਇੱਕ ਮੂਵੀ 'ਚ ਆ ਗਿਆ, ਲਾਸਟ ਦੇ ਵਿੱਚ ਆਇਆ ਗਾਣਾ, ਤੇ ਕਾਫੀ ਹੱਲਾਸ਼ੇਰੀ ਮਿਲੀ, ਬਹੁਤ ਜ਼ਿਆਦਾ ਕੰਪਲੀਮੈਂਟ ਅੱਛੇ ਮਿਲੇ।
ਸੋ Gangland ਫ਼ਿਲਮ ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ ਤੇ ਅੱਜ ਰਿਲੀਜ਼ ਹੋਈ ਹੈ। ਇਸ ਦੇ ਵਿੱਚ ਇੱਕ ਗੀਤ ਵੀ ਆਇਆ ਜਿਸ ਦਾ ਨਾਮ ਹੈ ਗੋਲੀ। ਸੋ ਮਿਊਜ਼ਿਕ ਵੀ ਦਿੱਤਾ ਗਿਆ ਤੇ ਇਹਨਾਂ ਦੇ ਵੱਲੋਂ ਗਾਇਆ ਗਿਆ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਮੈਮ ਜੀ।
ਹਾਲ ਚਾਲ ਠੀਕ ਹੈ ਜੀ।
ਸੋ ਪਹਿਲੇ ਤਾਂ ਇਹ ਦੱਸੋ ਵੀ ਫਿਲਮ ਕਿਵੇਂ ਦੀ ਲੱਗੀ ਹੈ ਸਕਰੀਨ ਦੇ ਉੱਤੇ?
ਬਹੁਤ ਸੋਹਣੀ ਫਿਲਮ ਆ, ਬਹੁਤ ਜ਼ਿਆਦਾ ਸੋਹਣੀ ਫਿਲਮ ਆ, ਅਸੀਂ ਬਹੁਤ ਘੈਂਟ ਆ ਬਸ।
ਮੈਡਮ, Punjabi Industry ਗਰੋ ਕਰ ਰਹੀ ਦਿਨੋਂ ਦਿਨ ਤੇ ਅਸੀਂ ਵੀ ਉਸ ਇੰਡਸਟਰੀ ਦਾ ਥੋੜ੍ਹਾ ਜਿਹਾ ਹਿੱਸਾ ਬਣ ਗਏ। ਪਹਿਲਾ Song ਸੀ ਮੇਰਾ, ਮੈਂ ਲਿਖਿਆ, ਖੁਦ ਗਾਇਆ, ਬਾਈ ਨੇ ਮਿਊਜ਼ਿਕ ਕੀਤਾ। ਬੜਾ ਇੱਕ ਮਨ ਨੂੰ ਸਕੂਨ ਮਿਲਿਆ। ਤੁਸੀਂ ਫੀਲਿੰਗ ਸਮਝ ਸਕਦੇ ਹੋ, ਜਦੋਂ ਪਹਿਲਾ ਇੱਕ ਗਾਣਾ ਪਹਿਲਾਂ ਹੀ ਤੁਹਾਡਾ ਇੱਕ ਮੂਵੀ 'ਚ ਆ ਗਿਆ, ਲਾਸਟ ਦੇ ਵਿੱਚ ਆਇਆ ਗਾਣਾ, ਤੇ ਕਾਫੀ ਹੱਲਾਸ਼ੇਰੀ ਮਿਲੀ, ਬਹੁਤ ਜ਼ਿਆਦਾ ਕੰਪਲੀਮੈਂਟ ਅੱਛੇ ਮਿਲੇ। ਤੇ ਰਾਤੋਂ ਰਾਤ ਅਸੀਂ ਗਾਣਾ ਲਿਖਿਆ ਸੀਗਾ, ਰਾਤੋਂ ਰਾਤ ਗਾਇਆ, ਬਾਈ ਨੇ ਮਿਊਜ਼ਿਕ ਬਣਾਇਆ ਇਹਨਾਂ ਦੇ ਗਾਣੇ।
ਮੈਂ ਰਾਤੋਂ ਰਾਤ ਹੀ ਆ ਗਿਆ।
ਅੱਛਾ, ਇਹ ਇਨਸਟੈਂਟ ਬਣਿਆ ਹੈ ਗਾਣਾ?
ਹਾਂਜੀ, ਇੰਸਟੈਂਟ ਬਣਿਆ ਜੀ, ਫਿਰ ਉਹਨਾਂ ਨੂੰ ਪਸੰਦ ਬਹੁਤ ਆਇਆ ਜੀ।
ਹਾਂਜੀ ਮੈਮ। ਰਾਤੋਂ ਰਾਤ ਹੀ ਲਿਖਿਆ ਤੇ ਰਾਤੋਂ ਰਾਤ ਹੀ ਬਣਾਤਾ, ਰਾਤੋਂ ਰਾਤ ਹੀ ਭੇਜਤਾ। ਹਾਂਜੀ ਮੈਮ, ਨਹੀਂ ਲਿਖਿਆ ਵੀ ਇਹਨਾਂ ਨੇ।
ਮੈਂ ਗਾਇਆ ਵੀ ਮੈਂ, ਬਾਈ ਨੇ ਮਿਊਜ਼ਿਕ ਕੀਤਾ। ਹਾਂਜੀ।
ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ ਕੰਮ ਕਰਨ ਦਾ?
ਐਕਸਪੀਰੀਅੰਸ ਮੈਮ ਦੱਸੋ, ਬਸ ਦਿਮਾਗ ਤੁਹਾਨੂੰ ਦੱਸ ਨਹੀਂ ਸਕਦੇ, ਕੰਪੀਟੀਸ਼ਨ ਆ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ। ਲਿਖਣਾ ਵੀ ਉਹ ਵੱਧ ਤੋਂ ਵੱਧ ਚੰਗਾ ਹੀ ਪੈਣਾ ਸੀ, ਜਿਹੜਾ ਕਿ ਨਵੀਂ ਗੱਲ ਹੋਵੇ, ਲੋਕਾਂ ਨੂੰ ਪਸੰਦ ਆਵੇ ਕਿ ਨਵੀਂ ਗੱਲ ਹੋਈ ਹੈ ਕੋਈ। ਗੋਲੀ ਚੱਲ ਗਈ ਤਾਂ ਚੱਲ ਗਈ, ਕੋਈ ਗੱਲ ਨਹੀਂ, ਗਾਣੇ ਦੀ ਜਿਹੜੀ ਗੈਂਗਸਟਰ ਵਾਈਬ।
ਥੋੜਾ ਗੈਂਗਸਟਰ ਵਾਈਬ ਆ ਮੈਮ। ਗੋਲੀ ਚੱਲ ਗਈ ਤੇ ਚੱਲ ਗਈ, ਕੋਈ ਗੱਲ ਨਹੀਂ।
ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਮੈਮ ਬਹੁਤ ਜ਼ਿਆਦਾ ਵਧੀਆ ਰਿਹਾ।
ਬਾਈ ਨੇ ਬਹੁਤ ਮਿਹਨਤ ਕੀਤੀ, ਇਹਨਾਂ ਦੇ ਗਾਣੇ ਆਉਂਦੇ ਰਹਿੰਦੇ ਆ ਮੂਵੀਜ਼ ਦੇ ਵਿੱਚ।
ਮੈਂ ਤਾਂ ਮੈਮ ਗਾਣੇ ਮੇਰੇ ਮੈਮ ਸਭ ਤੋਂ ਵੱਡੀ ਗੱਲ ਇਹ ਆ, ਮੇਰੇ ਭਰਾ ਦਾ ਗਾਣਾ ਮੂਵੀ ਦੇ ਵਿੱਚ ਆ ਗਿਆ, ਮੈਨੂੰ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੈ।
ਬਹੁਤ Struggle ਕੀਤਾ ਮੈਂ, ਬੜੇ Struggle ਤੋਂ ਬਾਅਦ ਜਦੋਂ ਪਹਿਲਾ ਗਾਣਾ ਤੁਹਾਡਾ ਮੂਵੀ 'ਚ ਆ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਹੱਲਾਸ਼ੇਰੀ ਦੇਖਣ ਨੂੰ ਮਿਲਦੀ ਹੈ। ਮੈਡਮ ਇਹ ਨਾ ਪੁੱਛੋ, ਸਾਲ ਤਾਂ 14-15 ਸਾਲ ਤੱਕ ਗਾਲ ਦਿੱਤੇ ਇਹਦੇ ਵਿੱਚ ਹੀ ਅਸੀਂ, ਤੇ ਚਲੋ ਆਪਣੇ ਰਜੇਵੇਂ ਕੰਮ। ਗਿਵ ਅਪ ਨਹੀਂ ਮੈਡਮ, ਗਿਵ ਦੇਖੋ ਲਾਈਨ ਹੈ ਇਹ ਮੈਡਮ, ਇਹ ਲਾਈਨ ਹੈ, ਇਹ 'ਚ ਲੱਗੇ ਰਹੋਗੇ, ਵਾਰੀ ਜ਼ਰੂਰ ਆਉਣੀ ਆ, ਲੇਟ ਹੁੰਦੇ ਰਹੋਗੇ।
ਪਰ ਅਸੀਂ ਹਾਰ ਨਹੀਂ ਮੰਨੀ।
ਜੇ ਤੁਸੀਂ ਲਾਈਨ ਛੱਡ ਗਏ, ਕੀ ਪਤਾ ਅਗਲਾ ਨੰਬਰ ਤੁਹਾਡਾ ਹੋਣਾ ਸੀ ਸ਼ਾਇਦ, ਤੁਸੀਂ ਛੱਡ ਕੇ ਗਏ। ਇਹ ਛੱਡੀ ਦੀ ਨਹੀਂ, ਗੱਲਾਂ ਵੀ ਬੜੀਆਂ ਸੁਣਨੀਆਂ ਪਈਆਂ ਆਪਣੇ ਯਾਰਾਂ ਦੋਸਤਾਂ ਕੋਲ ਵੀ ਕਿ ਬਾਈ ਗਾਣਾ ਨਹੀਂ ਕਰਦਾ, ਗਾਣਾ ਨਹੀਂ ਕਰਦਾ। ਗਾਣਾ ਹੁਣ ਆਇਆ, ਹੁਣ ਬਾਬਾ ਜੀ ਮਿਹਰ ਕਰਨਗੇ, ਅੱਜ ਇਹ ਮੂਵੀ 'ਚ ਆਇਆ, ਕੱਲ੍ਹ ਤੱਕ ਪੈ ਜਾਏਗਾ YouTube channels ਤੇ, ਸਾਰੇ ਪਾਸੇ ਵਾਇਰਲ ਹੋ ਜਾਣਾ।
ਸੋ ਥੋੜਾ ਜਿਹਾ ਗਾਣਾ ਗਾ ਕੇ ਸੁਣਾ ਦਿਓ ਸਾਨੂੰ।
ਹਾਂਜੀ ਹਾਂਜੀ। 45 ਵਾਲਾ ਲੱਗਾ ਮੇਰੇ ਟੱਬ ਨਾਲ ਨੀ, ਮੇਰੀ ਸਿੱਧੀ ਗੱਲਬਾਤ ਬਿੱਲੋ ਰੱਬ ਨਾਲ ਨੀ, ਮਨ ਨੀਵਾਂ ਮੱਤ ਉੱਚੀ ਨੀ, ਤੂੰ ਪੁਲਿਸ ਤੋਂ ਪੁੱਛੀ, ਹੋ ਫੋਟੋ ਕੈਮਰੇ ਦੇ ਵਿੱਚ ਕੈਦ ਹੋਈ ਕੱਲ ਦੀ, ਗੋਲੀ ਚੱਲ ਗਈ ਤਾਂ ਚੱਲ ਗਈ, ਕੋਈ ਗੱਲ ਨੀ, ਗੋਲੀ ਚੱਲ ਗਈ ਤਾਂ ਚੱਲ ਗਈ, ਕੋਈ ਗੱਲ ਨੀ, ਗੋਲੀ ਚੱਲ ਗਈ ਤਾਂ ਚੱਲ ਗਈ।
ਮੈਮ ਇਹ ਗਾਣਾ ਵਾ ਮੂਵੀ ਦੇ ਵਿੱਚ।
ਬਹੁਤ ਬਹੁਤ ਸੋਹਣਾ ਗਾਣਾ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਿਲਮ ਦੇ ਲਈ and best wishes ਤੁਹਾਨੂੰ।
Thank you, thank you.
Thank you sir.